ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਹਾਂਜੀ, ਹੁਣ ਨਾ ਸਾਰਿਆਂ ਨੇ ਮੈਨੂੰ ਇੱਕ ਗੱਲ ਦੱਸੋ ਵੀ ਦੀਵੇ ਆਪਾਂ ਕਿਹੜੇ ਤਿਉਹਾਰ ਵੇਲੇ ਜਗਾਉਣੇ ਆ? ਕਦੋਂ ਜਗਾਉਣੇ ਆ? ਦਿਵਾਲੀ ਤੇ। ਠੀਕ ਹੈ ਜੀ, ਠੀਕ ਆ। ਕਦੋਂ ਜਗਾਉਣੇ ਆ ਵੀ ਆਪਾਂ? ਸਾਰੇ ਬੋਲੋ। ਠੀਕ ਹੈ ਜੀ। ਤੇ ਜਿੱਦਣ ਦਿਵਾਲੀ ਹੁੰਦੀ ਆ, ਉਸ ਦਿਨ ਕੌਣ 14 ਸਾਲਾਂ ਬਾਅਦ ਆਪਦੇ ਘਰੇ ਆਇਆ ਸੀਗਾ? ਹਾਂ, ਹਾਂਜੀ, ਕੌਣ ਆਇਆ ਸੀ ਆਪਦੇ ਘਰੇ? ਸ਼੍ਰੀ ਰਾਮ ਜੀ। Very good. ਸਾਰੇ ਬੋਲੋ, ਕੌਣ ਆਇਆ ਸੀ? Very good. ਤੇ ਉਸ ਦਿਨ ਜਿੱਦੇ ਦਿਵਾਲੀ ਹੁੰਦੀ ਆ, ਉਸ ਦਿਨ ਆਪਾਂ ਰਾਤ ਨੂੰ ਕਿਹੜੇ ਮਾਤਾ ਦੀ ਪੂਜਾ ਕਰਦੇ ਆ? ਕਿਹਦੀ ਪੂਜਾ ਕਰਦੇ ਆ? ਵੈਰੀ ਗੁੱਡ ਜੀ, ਕਲੈਪਿੰਗ ਜੀ ਕਰੋ ਸਾਰਿਆਂ ਲਈ। ਅੱਛਾ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਆਪਾਂ ਦੀਵੇ ਜਗਾਉਣੇ ਆ ਦਿਵਾਲੀ ਵਾਲੇ ਦਿਨ, ਤੇ ਉਹ ਆਪਾਂ ਦਿਨੇ ਦਿਨੇ ਜਗਾਉਣੇ ਆ ਕਿ ਰਾਤ ਨੂੰ? Very good. ਤੇ ਬੱਚੇ ਉਸ ਦਿਨ ਕੀ ਚਲਾਉਂਦੇ ਆ? Very good. ਦੁਬਾਰਾ ਫੇਰ ਕਲੈਪਿੰਗ ਕਰੋ ਸਾਰੇ ਬੱਚਿਆਂ ਲਈ। Very good.